Hello guys, welcome my new channel. ਸਵਾਗਤ ਹੈ ਤੁਹਾਡਾ ਮੇਰੇ ਨਵੇਂ ਚੈਨਲ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਹੇਅਰ ਕਲਰ ਬਾਰੇ। ਹੇਅਰ ਕਲਰ ਨੇ ਜਿਹੜੇ ਬਹੁਤ ਤਰ੍ਹਾਂ ਦੇ ਆਉਂਦੇ ਨੇ ਮਾਰਕੀਟ ਵਿੱਚ, ਕਈਆਂ ਵਿੱਚ ਬਹੁਤ ਸਾਰਾ ਕੈਮੀਕਲ ਹੁੰਦਾ ਹੈ। ਉਹਨਾਂ ਵਿੱਚ ਕੀ ਹੈ? ਐਮੋਨੀਆ ਹੁੰਦਾ। ਅਮੋਨੀਆ ਕੀ ਕਰਦਾ? ਆਪਣੇ ਹੇਅਰ ਨੂੰ ਇਫੈਕਟ ਕਰ ਦਿੰਦਾ, ਡੈਮੇਜ ਕਰ ਦਿੰਦਾ ਤੇ ਵਾਲ ਜਿਹੜੇ ਆਪਾਂ ਨੇ ਹੇਅਰ ਫਾਲ ਹੋਣੀ ਸਟਾਰਟ ਹੋ ਜਾਂਦੀ ਹੈਗੀ। ਜਿਹੜਾ ਹੇਅਰ ਫਾਲ ਕਾਰਨ ਆਪਣੇ ਕੀ ਹੈ ਕਿ ਗੰਜਾਪਣ ਹੋ ਜਾਂਦਾ ਸਿਰ ਦੇ ਵਿੱਚ। ਬਹੁਤ ਸਾਰੇ ਕੈਮੀਕਲ ਹੁੰਦੇ ਨੇ ਜਿਹੜੇ ਕਲਰਾਂ ਦੇ ਵਿੱਚ ਹੁੰਦੇ ਨੇ। ਸਾਨੂੰ ਕੀ ਹੈ ਵਿਦਆਊਟ ਕੈਮੀਕਲ ਕੀ ਕਲਰ ਜਿਹੜਾ ਚੂਜ਼ ਕਰਨਾ ਚਾਹੀਦਾ ਨੋ ਬਿਨਾਂ ਅਮੋਨੀਆ ਤੋਂ। ਕਈਆਂ ਦੇ ਕੀ ਹੈ ਜਿਹੜੇ ਵਾਲ ਨੇ ਉਹ ਛੋਟੀ ਉਮਰ ਦੇ ਵਿੱਚ ਚਿੱਟੇ ਆ ਜਾਂਦੇ ਨੇ, ਉਹ ਕੀ ਹੈ ਬੁਰੇ ਲੱਗਦੇ ਨੇ ਚਿੱਟੇ ਵਾਲ ਆਪਾਂ ਨੂੰ। ਕੀ ਹੈ ਜਦੋਂ ਛੋਟੀ ਉਮਰ ਦੇ ਵਿੱਚ ਵਾਲ ਚਿੱਟੇ ਆ ਜਾਂਦੇ ਨੇ ਤਾਂ ਆਪਾਂ ਕੀ ਕਈ ਤਰ੍ਹਾਂ ਦੇ ਕਲਰ ਯੂਜ਼ ਕਰਦੇ ਹਾਂ। ਕਲਰ ਸਾਨੂੰ ਕੀ ਦੇਖ ਕੇ ਯੂਜ਼ ਕਰਨੇ ਚਾਹੀਦੇ ਹਨ। ਬਹੁਤ ਕਲਰਾਂ ਦੇ ਵਿੱਚ ਕੈਮੀਕਲ ਬਹੁਤ ਜ਼ਿਆਦਾ ਹੁੰਦਾ ਗਾ ਜਿਹੜੇ ਸਾਡੇ ਵਾਲਾਂ ਨੂੰ ਡੈਮੇਜ ਕਰਦਾ ਹੈਗਾ। ਜਦੋਂ ਆਪਾਂ ਕਈ ਵਾਰ ਆਪਾਂ ਲਾਲ ਮਹਿੰਦੀ ਵੀ ਲਾ ਲੈਂਦੇ, ਬਟ ਲਾਲ ਮਹਿੰਦੀ ਹੈ ਜਿਹੜੀ ਹਰੇਕ ਦੇ ਸੂਟ ਨਹੀਂ ਕਰਦੀ। ਜਿਨ੍ਹਾਂ ਦਾ ਕਲਰ ਹੈ ਜਿਹੜਾ ਥੋੜ੍ਹਾ ਜਿਹਾ ਫੇਅਰ ਹੁੰਦਾ, ਉਹਨਾਂ ਦੇ ਤਾਂ ਵਧੀਆ ਲੱਗਦਾ। ਇਹ ਵੀ ਮਹਿੰਦੀ ਜਿਹੜੀ ਰੈੱਡ ਕਲਰ ਹੈ ਜਾਂ ਇਹ ਕੀ ਹੈ ਏਜ ਦੇ ਅਕੋਰਡਿੰਗ ਹੀ ਮਤਲਬ ਸੋਹਣਾ ਲੱਗਦਾ ਬੰਦੇ ਦੇ। ਜ਼ਿਆਦਾ ਏਜ ਦੇ ਹਿਸਾਬ ਨਾਲ ਜਿਹੜੇ ਰੈੱਡ ਵਾਲ ਨੇ ਜਿਹੜੇ ਉਹ ਸੋਹਣੇ ਨਹੀਂ ਲੱਗਦੇ ਹੈਗੇ। ਇਸ ਕਰਕੇ ਆਪਾਂ ਇਹ ਕਾਲੀ ਜਿਹੜੀ ਡਾਈ ਆ ਉਹ ਜ਼ਿਆਦਾਤਰ ਜਿਹੜੀ ਹਰੇਕ ਯੂਜ਼ ਕਰਦਾ ਹੈਗਾ। ਕਾਲੀ ਡਾਈ ਆਪਾਂ ਯੂਜ਼ ਕਰ ਲੈਂਦੇ ਹਾਂ, ਉਹਦਾ ਮਤਲਬ ਚੜ੍ਹ ਤਾਂ ਜਾਂਦੀ ਹੈ, ਉਹਦਾ ਕੀ ਬੈਡ ਇਫੈਕਟ ਬਹੁਤ ਹੁੰਦਾ, ਆਪਣੇ ਅੱਖਾਂ 'ਤੇ ਅਸਰ ਪਾਉਂਦਾ, ਆਪਣੀ ਸਕਿੰਨ 'ਤੇ ਅਸਰ ਪਾਉਂਦਾ। ਜਦੋਂ ਆਪਾਂ ਕੋਈ ਵੀ ਕੈਮੀਕਲ ਪ੍ਰੋਡਕਟ ਯੂਜ਼ ਕਰਦੇ, ਥੋੜ੍ਹਾ ਜਿਹਾ ਆਪਾਂ ਨੂੰ ਕੀ ਹੈ ਕੰਨ 'ਤੇ ਲਾ ਕੇ ਉਹਨੂੰ ਕੀ ਹੈ ਥੋੜ੍ਹਾ ਚਿਰ ਲਾ ਕੇ ਰੱਖਣਾ ਚਾਹੀਦਾ। ਜਿਹੜਾ ਆਪਾਂ ਨੂੰ ਸਕਿੰਨ ਟੈਸਟ ਹੋ ਜਾਂਦਾ, ਉਹ ਤੋਂ ਪਤਾ ਲੱਗਦਾ ਕਿ ਆਪਾਂ ਨੂੰ ਕੋਈ ਰਿਐਕਸ਼ਨ ਤਾਂ ਨਹੀਂ ਹੋ ਰਿਹਾ। ਜੇਕਰ ਕੋਈ ਰਿਐਕਸ਼ਨ ਹੋ ਤਾਂ ਉਹ ਆਪਣੇ ਕੰਨ 'ਤੇ ਹੀ ਆਪਾਂ ਨੂੰ ਪਤਾ ਲੱਗ ਜੂ, ਆਪਣੀ ਸਕਿੰਨ ਆ ਜਿਹੜੀ ਜਲਣ ਲੱਗ ਜੂ, ਤਾਂ ਸਾਨੂੰ ਕੀ ਇਹ ਜਿਹੜੇ ਕਿ ਨੇ ਪ੍ਰੋਡਕਟ ਯੂਜ਼ ਨਹੀਂ ਕਰਨੇ ਚਾਹੀਦੇ। ਇਸ ਤੋਂ ਬਾਅਦ ਕੀ ਜਿਹੜੀ ਰੈੱਡ ਕਲਰ, ਕਈ ਰੈੱਡ ਕਲਰ ਵੀ ਯੂਜ਼ ਕਰਦੇ ਨੇ। ਰੈੱਡ ਕਲਰ ਬਟ ਹਰੇਕ ਦੇ ਸੂਟ ਨਹੀਂ ਕਰਦਾ। ਜਿਹਨਾਂ ਦਾ ਕਲਰ ਫੇਅਰ ਹੁੰਦਾ ਉਹਨਾਂ ਦਾ ਤਾਂ ਵਧੀਆ ਲੱਗਦਾ ਹੈਗਾ। ਇਹ ਜ਼ਿਆਦਾ ਉਮਰ ਦੇ ਹਿਸਾਬ ਨਾਲ ਜਾਂ ਕਿੰਨਾਂ ਦੇ ਸਕਿੰਨ ਆ ਜਿਹੜੀ ਥੋੜ੍ਹਾ ਜਿਹਾ ਉਹ ਹੁੰਦਾ ਹੈਗਾ, ਮਤਲਬ ਰੰਗ ਸਾਵਲਾ ਹੁੰਦਾ ਹੈਗਾ, ਉਹਨਾਂ ਦੇ ਵਧੀਆ ਨਹੀਂ ਲੱਗਦਾ। ਮਤਲਬ ਕਲਰ ਤਾਂ ਇਹ ਪਰਮਾਤਮਾ ਨੇ ਦਿੱਤੇ ਨੇ, ਚਿੱਟਾ ਜਾਂ ਕਾਲਾ ਦੋ ਰੰਗ ਹੀ ਹੁੰਦੇ ਨੇ, ਬਟ ਆਪਦੇ ਮਤਲਬ ਪਰਸਨੈਲਿਟੀ ਦੇ ਹਿਸਾਬ ਨਾਲ ਕੀ ਇਹ ਕਲਰ ਆ ਜਿਹੜੇ ਅਗਲੇ ਦੇ ਹਰੇਕ ਦੇ ਜੱਚਦੇ ਹੁੰਦੇ ਨੇ। ਕਾਲਾ ਰੰਗ ਹੈ ਜਿਹੜੇ ਇਹ ਹਰੇਕ ਦੇ ਜੱਚਦਾ ਹੈਗਾ। ਕਾਲਾ ਰੰਗ ਜ਼ਿਆਦਾਤਰ ਜਿਹੜੇ ਲੋਕ ਬਲੈਕ ਕਲਰ ਕਰਨਾ ਹੀ ਪਸੰਦ ਕਰਦੇ ਹਨ। ਅੱਜ ਤੁਹਾਨੂੰ ਇੱਕ ਇਹੋ ਜਿਹੇ ਕਲਰ ਲੈ ਕੇ ਆਏ ਹਾਂ ਜਿਹੜਾ ਕੀ ਹੈ ਸਿਰਫ 5 ਮਿੰਟਾਂ ਦੇ ਵਿੱਚ ਹੀ ਤੁਸੀਂ ਇਹਨੂੰ ਆਪਣੇ ਕਲਰ ਕਰ ਸਕਦੇ ਹੋ। ਜਦੋਂ ਆਪਾਂ ਕਾਹਲੀ ਕਾਹਲੀ ਕਿਤੇ ਜਾਣਾ ਹੁੰਦਾ, ਆਪਣੇ ਕੋਲ ਟਾਈਮ ਬਹੁਤ ਘੱਟ ਹੁੰਦਾ ਹੈ। ਕਲਰ ਨਹੀਂ ਹੈਗਾ, ਮਤਲਬ ਕਿ ਇੱਕ ਜੈਲ ਹੀ ਹੈਗੀ ਜਿਹੜੀ ਕਿ ਬਹੁਤ ਹੀ ਛੇਤੀ ਰਿਜ਼ਲਟ ਦਿੰਦੀ ਹੈ। ਇਹਦੇ ਵਿੱਚ ਕੋਈ ਅਮੋਨੀਆ ਨਹੀਂ, ਫਰੂਟ ਜੈਲ ਹੁੰਦੀ ਹੈ। ਫਰੂਟ ਜੈਲ ਜਿਹੜੀ ਰਿਜ਼ਲਟ ਬਹੁਤ ਵਧੀਆ ਹੈਗਾ, ਕੋਈ ਸਾਈਡ ਇਫੈਕਟ ਨਹੀਂ। ਆਪਾਂ ਨੂੰ ਇਹ ਸਿਰਫ 5 ਮਿੰਟਾਂ ਦੇ ਵਿੱਚ ਰਿਜ਼ਲਟ ਦੇ ਦਿੰਦੀ ਹੈਗੀ। ਆਹ ਵਾਲੀ ਫਰੂਟ ਜੈਲ ਹੈਗੀ, ਜੇਕਰ ਕਿਸੇ ਨੇ ਲੈਣੀ ਆ ਤਾਂ ਇਹ ਲੈ ਸਕਦਾ ਹੈਗਾ। ਇਹ ਜੈਲ ਵਿੱਚ ਇਹਦੇ ਵਿੱਚ ਕੀ ਦੋ ਪੈਕਿੰਗਾਂ ਹੁੰਦੀਆਂ ਨੇ।
ਇਹ ਵਾਲੀਆਂ ਦੋ ਪੈਕਿੰਗਾਂ ਹੁੰਦੀਆਂ ਨੇ। ਇਹਨਾਂ ਨੂੰ ਕੀ ਹੈ, ਆਪਾਂ ਦੋਨਾਂ ਦਾ ਸੇਮ ਕੁਆਂਟਿਟੀ ਲੈਣੀ ਹੁੰਦੀ ਹੈ ਦੋਨਾਂ ਦੀ। ਮੰਨ ਲਓ ਆਪਦੇ ਹੇਅਰ ਦੇ ਅਕੋਰਡਿੰਗ ਆਪਾਂ ਕੁਆਂਟਿਟੀ ਲੈਣੀ ਹੈ, ਜਿਵੇਂ ਇੱਕ ਚਮਚ ਇਹਦਾ ਲੈ ਲਿਆ, ਇੱਕ ਇਹਦਾ। ਜੇ ਆਪਣੇ ਵਾਲ ਜ਼ਿਆਦਾ ਨੇ ਤਾਂ ਵੱਧ ਉਵੇਂ ਆਪਾਂ ਲਾ ਸਕਦੇ ਹਾਂ। ਇਹਨਾਂ ਦੋਨਾਂ ਨੂੰ ਮਿਕਸ ਕਰਕੇ ਤੁਸੀਂ ਆਪਦੇ ਜਿਹੜੇ ਹੇਅਰ 'ਤੇ ਅਪਲਾਈ ਕਰ ਸਕਦੇ ਹੋ। ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਇਹਦੇ ਵਿੱਚ ਨੋ ਅਮੋਨੀਆ ਨਹੀਂ ਹੈਗਾ, ਕੋਈ ਵੀ ਅਮੋਨੀਆ ਨਹੀਂ ਪਾਇਆ ਹੋਇਆ। ਤੁਸੀਂ ਇਹਦੇ ਵਿੱਚ ਦੇਖ ਲਓ, ਪੜ੍ਹ ਸਕਦੇ ਹੋ। ਇਹ ਫਰੂਟ ਤੋਂ ਬਣੀ ਹੁੰਦੀ ਹੈ, ਜੈਲ ਹੈਗੀ ਨੇ, ਕੋਈ ਕੈਮੀਕਲ ਨਹੀਂ, ਕੋਈ ਕਲਰ ਨਹੀਂ, ਕੋਈ ਇਹ ਡਾਈ ਨਹੀਂ ਹੈਗੀ। ਆਪਾਂ ਨੂੰ ਇਹਦਾ ਰਿਜ਼ਲਟ ਵੀ ਛੇਤੀ ਮਿਲ ਜਾਂਦਾ, ਆਪਾਂ ਨੂੰ 5 ਮਿੰਟ ਹੀ ਲਾਉਣੀ ਪੈਂਦੀ ਹੈ ਸਿਰਫ। ਬਾਹਲਾ ਚਿਰ ਆਪਾਂ ਨੂੰ ਸਿਰ 'ਤੇ ਕੈਮੀਕਲ ਲਾ ਕੇ ਰੱਖਣੇ ਨਹੀਂ ਚਾਹੀਦੇ। ਜਦੋਂ ਆਪਾਂ ਬਾਹਲਾ ਚਿਰ ਕੋਈ ਕੈਮੀਕਲ ਆਪਣੇ ਸਿਰ 'ਤੇ ਲਾ ਕੇ ਰੱਖਦੇ ਹਾਂ ਤਾਂ ਉਹ ਆਪਣੇ ਕੀ ਹੈ, ਬ੍ਰੇਨ 'ਤੇ ਇਫੈਕਟ ਪਾਉਂਦੇ ਨੇ, ਬ੍ਰੇਨ 'ਤੇ ਇਫੈਕਟ ਪਾਉਂਦੇ ਨੇ, ਆਪਣਾ ਸਾਰੇ ਜਿਹੜੇ ਹੇਅਰ ਨੇ ਫਾਲ ਹੋ ਜਾਂਦੇ ਨੇ, ਹੇਅਰ ਜਿਹੜੇ ਡੈਮੇਜ ਹੋ ਜਾਂਦੇ ਨੇ। ਇਸ ਕਰਕੇ ਸਾਨੂੰ ਜਿਹੜੀ ਨੈਚੁਰਲ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਜਿਹੜੀ ਇਹ ਪ੍ਰੋਡਕਟ ਹੈ, ਬਹੁਤ ਹੀ ਵਧੀਆ ਹੈਗਾ। ਇਹ ਪ੍ਰੋਡਕਟ ਹੈ, ਤੁਸੀਂ ਲੈ ਕੇ ਇਹਨੂੰ ਯੂਜ਼ ਕਰ ਸਕਦੇ ਹੋ। ਫਰੂਟਸ ਤੋਂ ਬਣਿਆ, ਇਹਦੇ ਵਿੱਚ ਕੈਮੀਕਲ ਤਾਂ ਬਟ ਹਰੇਕ 'ਚ ਹੀ ਹੁੰਦੇ ਨੇ, ਪਰ ਇਹਦੇ ਵਿੱਚ ਇੰਨੀ ਨਹੀਂ ਹੁੰਦੀ ਕੈਮੀਕਲ, ਥੋੜ੍ਹੀ 5-10% ਲਾ ਲਓ, ਮਾੜੇ ਮੋਟੇ ਹੋਣਗੇ, ਪਰ ਇੰਨੇ ਨਹੀਂ ਹੋਣਗੇ। ਜਿਹੜੇ ਦੂਜੇ ਕੈਮੀਕਲ ਪ੍ਰੋਡਕਟ ਆਉਂਦੇ ਨੇ, ਕਲਰ ਆਉਂਦੇ ਨੇ, ਡਾਈਆਂ ਆਉਂਦੇ ਨੇ, ਉਹ ਕੀ ਵਾਲਾਂ ਨੂੰ ਡੈਮੇਜ ਕਰਦੀਆਂ ਨੇ। ਇਹਨਾਂ ਨਾਲ ਤੁਹਾਡੇ ਜਿਹੜੇ ਵਾਲ ਨੇ ਸਮੂਥ ਹੋ ਜਾਂਦੇ ਨੇ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਇਹਨੂੰ ਆਪਣਾ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਅੱਗੇ ਜਿਹੜੀ ਜਾਣਕਾਰੀ, ਹਰੇਕ ਜਾਣਕਾਰੀ ਮਿਲ ਜਾਵੇ। ਅਸੀਂ ਫਨੀ ਵੀਡੀਓ ਵੀ ਬਣਾਉਂਦੇ ਹਾਂ, ਜਿਹੜੀ ਹਾਸੇ ਵਾਲੀਆਂ ਹੁੰਦੀਆਂ ਨੇ, ਤੇ ਵਿੱਚ ਵਿੱਚ ਜਿਹੜੀ ਕੋਈ ਨੌਲੇਜ ਵਾਲੀ ਜਿਹੜੀ ਵਧੀਆ ਵੀਡੀਓ ਹੁੰਦੀ ਉਹ ਵੀ ਪਾ ਦਿੰਦੇ ਹਾਂ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜਿਹੜਾ ਇਹ ਪ੍ਰੋਡਕਟ ਹੈ ਬਹੁਤ ਹੀ ਵਧੀਆ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਇਹਦਾ 5 ਮਿੰਟਾਂ 'ਚ ਆਪਾਂ ਨੂੰ ਰਿਜ਼ਲਟ ਮਿਲਦਾ। ਕਈ ਵਾਰ ਆਪਾਂ ਨੂੰ ਜਲਦੀ ਜਲਦੀ ਕਿਤੇ ਜਾਣਾ ਪੈ ਜਾਂਦਾ, ਤਾਂ ਆਪਾਂ ਇਹ ਜਿਹੜਾ ਮਤਲਬ ਜੈਲ ਹੈ ਇਹ ਅਪਲਾਈ ਕਰ ਸਕਦੇ ਹਾਂ। 5 ਮਿੰਟਾਂ ਵਿੱਚ ਆਪਾਂ ਨੂੰ ਇਹਦਾ ਰਿਜ਼ਲਟ ਮਿਲ ਜਾਂਦਾ। ਇਹਦਾ ਕੋਈ ਵੀ ਆਪਾਂ ਨੂੰ ਸਾਈਡ ਇਫੈਕਟ ਨਹੀਂ, ਫਰੂਟ ਦੀ ਬਣੀ ਹੋਈ ਜੈਲ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। Thank you guys.